ਸਾਰਿਆਂ ਨੂੰ।
ਜੀ।
ਤੇ ਲਾਸਟ ਵੀਕ ਆਪਣੇ ਮਿਸਟਰ ਮਾਰਕ ਮਿਲਰ, ਜਿਹੜੇ ਆਪਣੇ ਇਮੀਗ੍ਰੇਸ਼ਨ ਮਿਨਿਸਟਰ ਹੈਗੇ, ਉਹਨਾਂ ਨੇ ਦੋ ਕਾਨਫਰੰਸਸ ਕੀਤੀਆਂ ਸੀਗੀਆਂ, ਮੀਡੀਆ ਕਾਨਫਰੰਸਸ ਕਹਿੰਦੇ ਉਹਨੂੰ। ਉਹਦੇ ਵਿੱਚ ਦੋ ਬੜੀ ਚੰਗੀ ਉਹਨਾਂ ਨੇ ਉਹ ਦਿੱਤੀ ਸੀਗੀ। ਪਹਿਲੀ ਜਿਹੜੀ ਉਹਨਾਂ ਨੇ ਅਨਾਉਂਸਮੈਂਟ ਕੀਤੀ ਸੀ, ਉਹ ਸੀਗੀ ਜਿਹੜੇ ਅਨਡਾਕੂਮੈਂਟਡ ਆਪਣੇ ਇੱਥੇ ਬੰਦੇ ਹੈਗੇ ਆ ਜਾਂ people who are working under construction, ਜਿਹੜੇ ਅਨਡਾਕੂਮੈਂਟਡ ਹੈਗੇ, ਮੇਬੀ ਉਹ ਆਏ ਵਿਜ਼ਿਟਰ ਸੀਗੇ ਜਾਂ ਸਟੂਡੈਂਟ ਆਏ ਸੀ ਤੇ ਜਾਂ ਵਰਕ ਪਰਮਿਟ ਤੇ ਆਏ ਸੀ ਔਰ ਅਨਫੋਰਚੂਨੇਟਲੀ ਉਹਨਾਂ ਦੇ EMPLOYERS ਨੇ ਉਹਨਾਂ ਨੂੰ ਐਕਸਪਲੋਇਟ ਕੀਤਾ ਜਾਂ ਐਦਾਂ ਕਰਕੇ ਉਹ ਹੁਣ ਅੱਜ ਦੀ ਤਰੀਕ 'ਚ ਉਹਨਾਂ ਦੇ ਕੋਲ ਕੋਈ ਡਾਕੂਮੈਂਟ ਨਹੀਂ ਹੈਗਾ, but they are still working here in Canada. ਉੱਦਾਂ ਦੇ ਜਿਹੜੇ ਕਲਾਇੰਟਸ ਹੈਗੇ ਆ, ਉੱਦਾਂ ਦੇ ਜਿਹੜੇ ਬੰਦੇ ਹੈਗੇ, ਉਹਨਾਂ ਨੂੰ ਅਰਾਊਂਡ 6000 ਲੋਕਾਂ ਨੂੰ IRCC is planning ਕਿ ਕੋਈ ਨਾ ਕੋਈ ਨਇਆ ਪ੍ਰੋਗਰਾਮ ਲਾਂਚ ਕੀਤਾ ਜਾਊਗਾ ਜਿਹਦੇ ਵਿੱਚ ਇਹਨਾਂ ਨੂੰ ਪਰਮਨੈਂਟ ਰੈਸੀਡੈਂਸੀ ਦਿੱਤੀ ਜਾਊਗੀ। ਪਹਿਲੀ ਇਹ ਅਨਾਉਂਸਮੈਂਟ ਸੀਗੀ। ਦੂਜੀ ਸੀਗੀ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਬਾਰੇ ਕਿ ਉਹਨਾਂ ਨੇ ਫੇਰ 10,000 ਐਪਲੀਕੈਂਟਸ ਨੂੰ ਐਤਕੀ ਮੌਕਾ ਦੇਣਾ ਹੈ, ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਨੂੰ। ਪਰ ਇਹ ਜਿਹੜੀ ਐਪਲੀਕੇਸ਼ਨਸ ਹੈਗੀ, ਇਹਨਾਂ ਨੇ ਫੇਰ ਐਕਸੈਪਟ ਕਰਨੀ ਹੈ ਜਿਹੜਾ ਇਹਨਾਂ ਦੇ ਕੋਲ ਪੂਲ ਬਣਿਆ ਸੀ 2020 ਵਿੱਚ, ਜਿਹੜੇ ਸਭ ਨੇ ਅਪਲਾਈ ਕੀਤਾ ਸੀਗਾ ਆਪਣੇ ਪੇਰੈਂਟਸ ਗ੍ਰੈਂਡ ਪੇਰੈਂਟਸ ਲਈ, ਉਸੇ ਪੂਲ ਵਿੱਚੋਂ ਇਹਨਾਂ ਨੇ ਹੋਰ 10,000 ਐਪਲੀਕੇਸ਼ਨਸ ਲੈਣੀ ਹੈ।
ਮਤਲਬ ਇਹ ਹਜੇ 4 ਸਾਲ ਬਿਹਾਈਂਡ ਨੇ। 2020 ਦੇ ਵਿੱਚ ਜਿਹੜਾ ਉਹ ਵਾਲਾ ਲੋਟ ਹੈ, ਉਹਦੇ ਵਿੱਚ 10,000 ਐਪਲੀਕੇਸ਼ਨ ਲੈਣੀਆਂ ਨੇ।
ਹਾਂਜੀ ਵੀਰ ਜੀ, I know this is very unfortunate ਕਿਉਂਕਿ ਕਿੰਨੇ ਸਾਰੇ ਨਵੇਂ ਪੀਆਰ ਬਣੇ ਆ ਜਿਨ੍ਹਾਂ ਦੀ ਇਨਕਮ ਵੀ ਬਣਦੀ ਆ and they want to sponsor their families, but unfortunately ਇਹਨਾਂ ਨੇ ਅਜੇ ਉਸੀ ਲੋਟ ਵਿੱਚੋਂ ਲੈਣਾ ਹੈ। ਹੋਪਫੁਲੀ ਅਗਲੇ ਸਾਲ 2026 ਚ ਇਹ ਲੋਕ ਨਵਾਂ ਡਰਾ ਲਈ ਨਵੀਂ ਐਪਲੀਕੇਸ਼ਨਸ ਲੈਣ, ਪਰ ਐਤਕੀ ਇਹਨਾਂ ਨੇ ਜਿਹੜੀ ਅਨਾਉਂਸਮੈਂਟ ਕੀਤੀ ਹੈ, ਉਹ ਉਹੀ ਕੀਤੀ ਹੈ ਕਿ
ਇਹਦੇ ਵਿੱਚ ਰਣਜੀਤਾ ਜੀ, ਇਹ ਕਲੀਅਰ ਕਰਿਓ ਵੀ 2020 ਦੇ ਵਿੱਚ ਜਿਨ੍ਹਾਂ ਨੇ ਪੇਰੈਂਟਸ ਦੀ ਪੀਆਰ ਦੇ ਲਈ ਆਲਰੇਡੀ ਅਪਲਾਈ ਕੀਤਾ ਹੋਇਆ ਸੀਗਾ ਜੀ?
ਹਾਂਜੀ ਵੀਰ ਜੀ, ਹੋਇਆ ਇਦਾਂ ਸੀਗਾ, ਇਹਨਾਂ ਨੇ ਪਹਿਲਾਂ ਇੱਕ ਜਿੱਦਾਂ ਇੱਕ ਐਪਲੀਕੇਸ਼ਨ ਫਾਰਮ ਹੁੰਦਾ ਸੀਗਾ, ਬੇਸਿਕ ਫਾਰਮ ਹੁੰਦਾ ਸੀ, ਜਿਹਦੇ ਵਿੱਚ ਤੁਸੀਂ ਆਪਣੀ ਇਨਫੋਰਮੇਸ਼ਨ ਪਾਉਂਦੇ ਸੀ ਤੇ ਇਨਫੋਰਮੇਸ਼ਨ ਪਾਉਂਦੇ ਸੀ, ਆਪਣੇ ਪੇਰੈਂਟਸ ਦੇ ਨਾਂ ਪਾਉਂਦੇ ਹੁੰਦੇ ਸੀਗੇ, ਈਮੇਲ ਐਡਰੈਸ ਪਾਉਂਦੇ ਹੁੰਦੇ ਸੀ ਤੇ ਉਹ ਸਿਰਫ ਇੱਕ ਬੇਸਿਕ ਮਤਲਬ ਪੰਜ ਛੇ ਲਾਈਨ ਦਾ ਇੱਕ ਫਾਰਮ ਹੁੰਦਾ ਸੀਗਾ। ਉਹ ਤੁਸੀਂ ਭਰਦੇ ਸੀ, ਕਹਿ ਲਓ ਕਿ ਉਹ ਲੋਟਰੀ ਹੋ ਗਈ ਤੁਹਾਡੀ। ਤੁਸੀਂ ਲੋਟਰੀ ਦੇ ਵਿੱਚ ਪਾਤਾ ਆਪਣਾ ਨਾਂ ਤੇ ਉਹੀ ਲੋਟਰੀ ਵਿੱਚੋਂ ਹੁਣ ਵੀ ਇਹ ਲੋਕ ਕੱਢ ਰਹੇ ਆ ਤੇ 2020
ਮਤਲਬ ਉਦੋਂ ਚਾਹੇ ਲੱਖ ਬੰਦੇ ਨੇ ਫਾਰਮ ਜਮ੍ਹਾਂ ਕਰਵਾਇਆ ਹੋਵੇ, ਉਹਦੀ ਲੋਟਰੀ ਦਾ ਡਰਾ ਹੁਣ ਆਊਗਾ।
ਹਾਂਜੀ।
ਫਿਰ ਉਹਨਾਂ ਦੇ ਵਿੱਚੋਂ ਜਿਹੜੇ ਜਿਹੜੇ ਐਪਲੀਕੈਂਟ ਚੁਣੇ ਗਏ, ਫਿਰ ਉਹ ਜਿਹੜਾ ਕ੍ਰਾਈਟੇਰੀਆ ਹੋਊਗਾ, ਉਹਨਾਂ ਨੂੰ ਉਹ ਮੀਟ ਕਰਨਾ ਪੈਣਾ ਕ੍ਰਾਈਟੇਰੀਆ।
ਹਾਂਜੀ ਵੀਰ ਜੀ।
ਜੀ ਜੀ
ਪਰ ਮੈਂ ਉਹ ਵੀ ਸਲਾਹ ਦੂੰਗੀ ਕਿ ਜਿਹੜੇ ਲੋਕ ਆਪਣੇ ਪੇਰੈਂਟਸ ਨੂੰ ਇੱਥੇ ਬੁਲਾਉਣਾ ਚਾਹੁੰਦੇ, ਕਿਉਂਕਿ ਕਈਆਂ ਦੀ ਇਦਾਂ ਦੀ ਸਿਚੁਏਸ਼ਨ ਹੈ ਕਿ ਉਹ ਲੋਕ ਇਕਲੌਤੇ ਬੱਚੇ ਹੈਗੇ ਆ, ਓਨਲੀ ਚਾਈਲਡ ਹੈਗਾ, ਉਹਨਾਂ ਨੂੰ ਪੇਰੈਂਟਸ ਨੂੰ ਬੁਲਾਉਣਾ ਜਾਂ parents are not feeling well there, ਇਕੱਲੇ ਹੈਗੇ ਉੱਥੇ, ਤਾਂ ਇੱਕ ਸੁਪਰ ਵੀਜ਼ਾ ਜਿਹੜੀ ਚੀਜ਼ ਹੈ, ਉਹ ਪਰਮਨੈਂਟ ਰੈਜ਼ੀਡੈਂਟ ਔਰ ਸਿਟੀਜ਼ਨਸ਼ਿਪ ਜਿਨ੍ਹਾਂ ਦੇ ਹੋਲਡਰਸ ਹੈਗੇ ਕੈਨੇਡਾ 'ਚ, ਉਹਨਾਂ ਲਈ ਬੈਸਟ ਆਪਸ਼ਨ ਹੈਗੀ ਫॉर ਨਾਓ ਕਿ ਬਈ ਤੁਸੀਂ ਆਪਣੇ ਪੇਰੈਂਟਸ ਨੂੰ ਬੁਲਾ ਸਕਦੇ ਆ, ਕੰਟੀਨਿਊਸਲੀ 5 ਸਾਲ ਉਹ ਤੁਹਾਡੇ ਨਾਲ ਰਹਿ ਸਕਦੇ ਆ। ਉਹਦੇ ਬਾਅਦ ਤੁਸੀਂ 2 ਸਾਲ ਦੀ ਐਕਸਟੈਂਸ਼ਨ ਵੀ ਪਾ ਸਕਦੇ ਆ।
ਇੱਕ ਦੁਬਾਰੇ ਜਿਹੜਾ ਫਸਟ ਦੇ ਵਿੱਚ ਦੱਸਿਆ ਸੀ, ਜਿਹੜੇ ਲੋਕ ਕੁਝ ਵਰਕ ਪਰਮਿਟ ਲੈ ਕੇ ਆਏ ਸੀਗੇ, ਜਿੱਦਾਂ ਕਿ ਕੰਸਟਰਕਸ਼ਨ ਫੀਲਡ ਦੇ ਵਿੱਚ EMPLOYER ਨੇ ਜਿਹੜਾ ਜੀ ਉਹਨਾਂ ਨੂੰ ਕੋਈ ਜੌਬ ਲੈਟਰ ਨਹੀਂ ਦਿੱਤਾ ਜਾਂ ਅੱਗੇ ਪੀਆਰ ਦੇ ਵਿੱਚ ਹੈਲਪ ਨਹੀਂ ਕੀਤੀ। ਸੋ ਹੁਣ ਫੈਡਰਲ ਗਵਰਨਮੈਂਟ ਕਹਿ ਰਹੀ ਆ ਵੀ ਉਹਨਾਂ ਨੂੰ ਪੀਆਰ ਦੇਣ ਦਾ ਕੋਈ ਰਾਹ ਸੌਖਾ ਕੀਤਾ ਜਾਊਗਾ।
ਹਾਂਜੀ ਵੀਰ ਜੀ, 6000 ਐਪਲੀਕੈਂਟਸ ਹੋਣਗੇ ਉਹਦੇ ਵਿੱਚ, 6000 ਐਪਲੀਕੇਸ਼ਨਸ ਲਓਗੇ ਉਹ ਤੇ ਅਨਡਾਕੂਮੈਂਟਡ ਜਿਹੜੇ ਲੋਕ ਹੈਗੇ ਇੱਥੇ, ਉਹਨਾਂ ਨੂੰ ਇਹ ਲੋਕ ਪੀਆਰ ਦਊਂਗੇ, ਜਿਹੜੇ ਕਿ ਕੰਸਟਰਕਸ਼ਨ ਦੇ ਵਿੱਚ ਕੰਮ ਕਰ ਰਹੇ ਆ, ਜਿਨ੍ਹਾਂ ਕੋਲ ਕੋਈ ਹੈਗਾ ਪ੍ਰੂਫ ਟੂ ਪ੍ਰੂਵ that ਕਿ they are working under construction.
ਠੀਕ ਹੈ ਜੀ, ਠੀਕ ਹੈ।
ਠੀਕ ਹੈ ਵੀਰ ਜੀ।
ਠੀਕ ਹੈ।
Thank you ਵੀਰ ਜੀ ਸਾਰਿਆਂ ਨੂੰ।
ਤੇ ਇੱਕ ਤਾਂ ਪਹਿਲਾਂ ਆਪਣਾ ਨੰਬਰ ਦੇ ਦਿਓ ਤੇ ਲੋਕੇਸ਼ਨ ਦੱਸ ਦਿਓ ਜੀ।
ਹਾਂਜੀ ਵੀਰ ਜੀ, ਸਾਡਾ ਆਫਿਸ ਹੈਗਾ ਲੋਕੇਟਡ ਕੁਈਨਜ਼ ਐਂਡ ਰਾਦਰਫੋਰਡ the intersection ਤੇ, ਤੇ ਫੋਨ ਨੰਬਰ ਹੈਗਾ 647-767-6586।
ਇੱਕ ਇਹ ਵੀ ਦੱਸ ਦਿਓ ਵੀ ਅਸੀਸ ਰੇਡੀਓ ਸੁਣ ਕੇ ਕੋਈ, ਕਿਉਂਕਿ ਬਹੁਤ ਸਾਰੀ ਕੰਸਲਟੈਂਸੀ, ਹਰੇਕ ਦਾ ਦੇਖੋ ਆਪ ਦਾ ਤਰੀਕਾ ਹੁੰਦਾ ਹੈ, ਕੋਈ ਵੀ ਵੀਰ ਭੈਣ ਭਰਾ ਪਹਿਲੀ ਕੰਸਲਟੈਂਸੀ ਫ੍ਰੀ ਦਓਗੇ, ਕੋਈ ਵੀ ਸੁਣ ਕੇ ਜਾਊ ਤੁਹਾਡੇ ਕੋਲ।
ਹਾਂਜੀ ਵੀਰ ਜੀ, ਇਹ ਤੁਹਾਨੂੰ ਵੀ ਪਤਾ ਹੈਗਾ। ਤੇ ਅਗਰ ਕੋਈ ਵੀ ਆ ਕੇ ਸਾਨੂੰ ਕਹਿੰਦਾ ਹੈ ਕਿ ਅਸੀਂ ਅਸੀਸ ਰੇਡੀਓ ਤੇ ਰੈਫਰੈਂਸ ਤੋਂ ਆਏ ਹਾਂ, ਉਹਨਾਂ ਤੇ ਫਰਸਟ ਕੰਸਲਟੈਂਸੀ ਲਿੱਤੀ ਨਹੀਂ ਜਾਂਦੀ।
ਤੇ ਨੰਬਰ ਬੋਲ ਦਿਓ ਜੀ ਜ਼ਰੂਰ।
647-767-6586।
Thank you Ranjita ji, thank you so much.